ਬੇਬੇ ਜੀ, ਅਠਾਰਾਂ ਲੱਖ ਲਾਇਆ ਗੱਡੀ ਤੇ, ਅਠਾਰਾਂ ਲੱਖ ਆ। ਤੇਰਾ ਪਾਣੀ ਕਿਹੜਾ ਮੁੱਲ ਵਿਕਦਾ ਹੈ?
ਤੁਹਾਡੇ ਵਰਗਿਆਂ ਨੂੰ ਪਾਣੀ ਮੁੱਲੇ ਮਿਲਣਾ ਚਾਹੀਦਾ ਸੀ ਭਾਈ। ਹੈ ਅਠਾਰਾਂ ਅਠਾਰਾਂ ਲੱਖ ਤੱਕ ਕਮਾਉਣ ਜੋਗੇ ਹੋ ਗਏ ਜੀ। ਆ ਮੇਰੀ ਗੱਲ ਸੁਣ ਲੈ, ਦੋ ਦਿਨ ਛੱਡ ਕੇ ਗੱਡੀ ਧੋਇਆ ਕਰ, ਨੀ ਪੁੱਤ ਟਾਲ ਕਰ ਦਿਆ ਕਰ। ਮੈਥੋਂ ਬੁਰਾ ਕੋਈ ਨਹੀਂ, ਤੂੰ ਪਾਣੀ ਖਰਾਬ ਕਰੀ ਜਾਂਦਾ। ਫੇਰ ਕਹਿੰਦੀ ਐ ਬੇਬੇ ਬੋਲਦੀ ਐ ਨਾ, ਬੇਬੇ ਬੋਲੇ ਨਾ, ਹੋਰ ਦੱਸ ਬੇਬੇ ਕੀ ਕਰੇ?
ਤੂੰ ਜਾ ਬੇਬੇ ਜਾ, ਦਿਮਾਗ ਨਾ ਖਾ।
ਆ ਦੇਖ ਲਓ ਪੁੱਤ ਬੋਲਣ ਦੀ ਅਕਲ ਹੈ।
ਬੇਬੇ, ਜੱਟ ਕੋਲ ਗੱਡੀ ਦੇ ਰੰਗ ਨਾਲ ਦੀ।
ਆਹੋ ਬ ਭੱਜ ਜਾ
ਮੈਸਾਂ ਦਾ ਵਪਾਰੀ, ਵਪਾਰੀ ਤੇਰਾ ਯਾਰ ਨੀ, ਕਿਲੇ ਉੱਤੇ ਬਾਨੀ ਹੈ, ਬਾਨੀ ਹੈ ਕਾਟੀ ਚਾਰ ਨੀ।
ਵਪਾਰੀ।
ਮੈਸਾਂ ਦਾ ਵਪਾਰੀ, ਵਪਾਰੀ ਤੇਰਾ ਯਾਰ ਨੀ, ਕਿਲੇ ਉੱਤੇ ਬਾਨੀ ਹੈ, ਬਾਨੀ ਹੈ ਕਾਟੀ ਚਾਰ ਨੀ।
ਬੇ ਭਈਏ, ਬੇ ਭਈਏ, ਆ ਮੇਰੀ ਗੱਲ ਸੁਣ,
ਮੈਸਾਂ ਦਾ ਵਪਾਰੀ, ਵਪਾਰੀ ਤੇਰਾ। हाँ जी बीबी जी, बोलिए।
ਆ ਕੰਨਾਂ ਚੋਂ ਹੈੱਡਫੋਨ ਨੂੰ ਕੱਢ ਦਿਆ ਕਰ, ਆ ਬਜ਼ੁਰਗਾਂ ਦੀ ਵੀ ਸੁਣ ਲਿਆ ਕਰੋ ਕਦੇ।
जी जी।
ਹੈ ਘੰਟਾ ਹੋ ਗਿਆ ਮੈਂ ਤੈਨੂੰ ਦੇਖੀ ਜਾਨੀ ਆ, ਆ ਮੱਝਾਂ ਤੇ ਪਾਣੀ ਮਾਰੀ ਜਾਂਦੇ ਮਾਰੀ ਜਾਂਦੇ, ਆ ਦੇਖ ਲੈ ਕਿੱਥੋਂ ਤੱਕ ਚਿੱਕੜ ਕਰਤਾ। ਨਾ ਪਾਣੀ ਫਰੀ ਦਾ ਆਉਂਦਾ ਭਾਈ, ਫਰੀ ਦਾ ਆਉਂਦਾ। ਇਹਨਾਂ ਨੂੰ ਛੱਪੜਾਂ ਤੇ ਲੈ ਕੇ ਜਾਇਆ ਕਰ, ਤੈਨੂੰ ਮੈਂ ਗੱਲ ਦੱਸਾਂ।
ओ बीबी जी, आप ये बताइए, पंजाब में छप्पड़ बचा है का कोई?
ਵੇ ਪੰਜਾਬ ਦੇ ਛੱਪੜ ਕਿੱਥੇ ਗਏ?
ਸਾਰੇ ਤਾਂ ਮਿੱਟੀ ਨਾਲ ਭਰ ਦਿੱਤੇ ਹੈਗੀ।
ਵੇ ਕਿਹਨੇ ਭਰਤੇ ਮਿੱਟੀ ਨਾਲ?
ਆ ਪੰਜਾਬੀਆਂ ਨੇ, ਸਾਡੇ ਬਿਹਾਰੀ ਛੱਪੜ ਬਣਾਈ ਜਾਂਦੇ ਹੈਗੀ, ਪੰਜਾਬੀ ਮਿੱਟੀ ਪਾਈ ਜਾਂਦੇ ਹੈਗੀ।
ਵੇ ਫਿਰ ਮੇਰੀ ਗੱਲ ਸੁਣ ਪੁੱਤ, ਦੋ ਦਿਨ ਛੱਡ ਕੇ ਨਵਾ ਲਿਆ ਕਰ ਮੱਝਾਂ, ਕੋਈ ਫਾਹਾ ਨਹੀਂ ਆਉਂਦਾ ਨਾ ਕੋਈ ਫਰਕ ਪੈਂਦਾ ਹੈ। ਆ ਗਰਮੀ ਜਾਣ ਵਾਲੀ ਹੈ, ਤੂੰ ਮੇਰੀ ਗੱਲ ਸੁਣ।
ਓ ਬੀਬੀ ਜੀ, ਓ ਬੀਬੀ ਜੀ, ਮੇਰੇ ਨਾਲ ਨਾ ਮੱਥਾ ਮਾਰੋ, ਸਰਦਾਰ ਜੀ ਨਾਲ ਗੱਲ ਕਰੋ ਜਾ ਕੇ।
ਵੇ ਬੁਲਾ ਤੇਰੇ ਸਰਦਾਰ ਨੂੰ।
ਸਰਦਾਰ ਜੀ ਅੰਜੋ ਮਾੜਾ ਜਿਹਾ।
ਹਾਂ ਨੀ ਬੁੜੀਏ, ਹੁਣ ਤੈਨੂੰ ਕੀ ਦੁੱਖ ਆ?
ਆ ਪੁੱਤ ਮੇਰੀ ਗੱਲ ਸੁਣ, ਇਹਨੂੰ ਸਮਝਾਇਆ ਕਰਕੇ ਪਾਣੀ ਨਾ ਖਰਾਬ ਕਰਿਆ ਕਰੇ। ਆ ਦੇਖ ਲੈ ਕਿੱਥੇ ਤੱਕ ਚਿੱਕੜ ਕਰਤਾ, ਜੇ ਮੇਰੇ ਵਰਗੀ ਬੁੜੀ ਤਿਲਕ ਗਈ ਫੇਰ?
ਓਏ ਆਹ ਦੇਖ ਲਓ ਬਈ, ਜਿਹੜਾ ਕਿਹੜਾ ਆਂਦਾ ਸਾਡੇ ਕਿਸਾਨਾਂ ਦੇ ਚੜ ਜਾਂਦਾ, ਕਹਿੰਦੇ ਮਿੱਟੀ ਤੁਸੀਂ ਬਰਬਾਦ ਕਰਤੀ, ਹਵਾ ਤੁਸੀਂ ਬਰਬਾਦ ਕਰਤੀ, ਪਾਣੀ ਤੁਸੀਂ ਬਰਬਾਦ ਕਰਤਾ। ਨਾ ਅਸੀਂ ਸਾ- ਨਾ ਅਸੀਂ ਜਾਈਏ ਕਿੱਥੇ? ਉਹ ਫੈਕਟਰੀਆਂ ਵਾਲਿਆਂ ਨੂੰ ਕਿਉਂ ਨਹੀਂ ਕਹਿੰਦੇ ਜਿਹੜੇ ਪੀਣ ਵਾਲੇ ਪਾਣੀ 'ਚ ਜ਼ਹਿਰ ਮਿਲਾਉਂਦੇ ਆ, ਨਾਲੇ ਤੂੰ ਇਹਨਾਂ ਹਵਾ ਪ੍ਰਦੂਸ਼ਿਤ ਕਰਦੇ ਆ? ਤੁਸੀਂ ਸਾਡੇ ਕਿਸਾਨਾਂ ਦੀ ਕਾਹਤੋਂ ਚੜ੍ਹਦੇ ਹੋ ਅੱਗੇ?
ਵੇ ਮੇਰੀ ਗੱਲ ਸੁਣ ਨਾ, ਜੇ ਇੱਕ ਜਣਾ ਕਮਲਾ ਹੋ ਜਾਂਦਾ ਹੈ, ਉਹਦੇ ਨਾਲ ਸਾਰਾ ਟੱਬਰ ਤਾਂ ਨਹੀਂ ਕਮਲਾ ਹੁੰਦਾ ਹੈ ਕਿ ਕਮਲਾ ਹੋ ਗਿਆ ਉਹਦੇ ਪਿੱਛੇ ਲੱਗ ਜਾਣਾ ਚਾਹੀਦਾ ਹੈ ਪੁੱਤ। ਆ ਪਾਣੀ ਤਾਂ ਤੂੰ ਖਰਾਬ ਕਰੀ ਜਾਂਦਾ, ਇਹਦਾ ਹਰਜਾਨਾ ਆਉਣ ਵਾਲੀ ਪੀੜ੍ਹੀਆਂ ਨੂੰ ਭੁਗਤਣਾ ਪਊ।
ਓਏ ਕੋਈ ਚੱਕਰ ਨਹੀਂ, ਭੁਗਤ ਲਾਂਗੇ। ਜਿੱਥੇ ਸਾਰਾ ਜੱਗ ਜਹਾਨ ਭੁਗਤੂ ਨਾ, ਮੈਂ ਭੁਗਤ ਲੂੰ।
ਵੇ ਭੁਗਤ ਲਈ ਫਿਰ, ਭੁਗਤ ਲਈ ਤੂੰ ਵੀ। ਆ ਪੁੱਤ ਤੂੰ ਵੀ, ਤੁਸੀਂ ਵੀ ਤਿਆਰ ਹੋ ਜਾਓ ਭੁਗਤਣ ਦੇ ਲਈ। ਫਿਰ ਕਹਿੰਦੀ ਹੈ ਬੇਬੇ ਬੋਲਦੀ ਹੈ ਤੇ ਨਾ ਹੋਰ ਦੱਸ ਬੇਬੇ ਕੀ ਕਰੇ? ਆ ਮਾਸਟਰ ਜੀ, ਇਹ ਤਾਂ ਉਹੀ ਗੱਲ ਹੋ ਗਈ, ਨਾਨੀ ਖਸਮ ਕਰੇ ਦੋਹਤਾ ਚੱਟੀ ਪਰੇ। ਹਾਏ, ਫਿਰ ਕਹਿੰਦੀ ਹੈ ਬੇਬੇ ਬੋਲਦੀ ਹੈ।
ਅੱਛਾ ਬੇਟੇ, ਉਹ ਕਹਿੰਦੇ ਹੁੰਦੇ ਨਾ ਬਈ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਬਾਅਦ ਚ ਪਤਾ ਲੱਗਦਾ। ਅੱਜ ਪੰਜਾਬੀਆਂ ਨੂੰ ਇਹ ਲੱਗੀ ਜਾਂਦਾ ਬਈ ਪਾਣੀ ਆਪਣੇ ਕੋਲੇ ਵਾਧੂ ਹੈ, ਹਨਾ? ਇਹੀ ਲੱਗਦਾ ਨਾ ਬੇਟੇ, ਐਂ ਲੱਗਦਾ ਪਾਣੀ ਬਹੁਤ ਹੈ, ਪਰ ਬੇਟੇ ਆਪਣੀ ਧਰਤੀ ਹੇਠੋਂ ਪਾਣੀ ਖਤਮ ਹੁੰਦਾ ਜਾ ਰਿਹਾ। ਆਹ ਗ੍ਰੀਨ ਟ੍ਰਿਬਿਊਨਲ ਨੇ ਹੁਣ ਰਿਪੋਰਟ ਪੇਸ਼ ਕੀਤੀ ਹੈ, ਪਤਾ ਤੁਹਾਨੂੰ? ਉਹ ਤਿੰਨ ਪਰਤਾਂ ਹੁੰਦੀਆਂ ਪਾਣੀ ਦੀਆਂ, ਜਿਹਦੇ ਵਿੱਚੋਂ ਬੇਟੇ ਰੈੱਡ ਜ਼ੋਨ ਐਲਾਨ ਦਿੱਤੇ ਸਾਡੇ ਪੰਦਰਾਂ ਜ਼ਿਲ੍ਹੇ, ਜਿਹਦੇ ਚੋਂ ਸਾਡਾ ਸੰਗਰੂਰ ਤੇ ਪਟਿਆਲਾ ਜ਼ਿਲ੍ਹਾ ਵੀ ਸ਼ਾਮਲ ਹੈ। ਦੋ ਪਰਤਾਂ ਪਾਣੀ ਦੀਆਂ ਅਸੀਂ ਖਤਮ ਕਰਨੀਆਂ ਨੇ। ਤੀਜੀ ਪੱਤਣ ਤੇ ਪਹੁੰਚ ਗਏ ਬੇਟੇ ਆਪਾਂ, ਤੀਜੀ ਪੱਤਣ ਤੇ, ਯਾਨੀ ਕਿ ਸੱਤ ਸੌ ਅੱਠ ਸੌ ਫੁੱਟ ਤੇ ਜਾ ਕੇ ਬੋਰ ਲੱਗਦਾ, ਸੱਤ ਸੌ ਅੱਠ ਸੌ ਫੁੱਟ ਤੇ। ਪਹਿਲਾਂ ਬੋਰ ਪਤਾ ਕਿੰਨੇ ਤੇ ਲੱਗਦਾ ਸੀ ਬੇਟੇ? ਪੈਂਤੀ ਫੁੱਟ ਤੇ ਜਾਂ ਪੰਜਾਹ ਫੁੱਟ ਤੇ। ਹੁਣ ਸੱਤ ਸੌ ਜਾਂ ਅੱਠ ਸੌ ਫੁੱਟ ਤੇ ਬੋਰ ਲੱਗ ਰਿਹਾ। ਜੇ ਉੱਥੇ ਵੀ ਪਾਣੀ ਵੱਧ ਖਤਮ ਹੋ ਗਿਆ, ਫਿਰ ਇਹਦਾ ਮਤਲਬ ਕੀ ਹੈ? ਆਪਣੇ ਕੋਲੇ ਪਾਣੀ ਨਹੀਂ ਬਚਣਾ। ਜੇ ਪਾਣੀ ਨਾ ਬਚਿਆ ਆਪਾਂ ਬਚਾਂਗੇ? ਨਹੀਂ ਬਚਣਾ ਨਾ ਬੇਟੇ। ਆ ਮੋਗੇ ਜ਼ਿਲ੍ਹੇ ਦੇ ਪੱਚੀ ਪਿੰਡ ਨੇ ਬੇਟਾ ਜਿੱਥੇ ਪਾਣੀ ਬਿਲਕੁਲ ਖਤਮ ਹੋ ਗਿਆ। ਟੈਂਕਰਾਂ ਰਾਹੀਂ ਪਾਣੀ ਪਹੁੰਚਾਉਂਦੇ ਬੇਟੇ, ਜਿਵੇਂ ਰਾਜਸਥਾਨ 'ਚ ਪਹੁੰਚਾਉਂਦੇ, ਤੇ ਬੁੜੀਆਂ ਲੜਦੀਆਂ ਪਾਣੀ ਲੈਣ ਵਾਸਤੇ ਆਪਸ 'ਚ। ਇਹ ਪੰਜਾਬ ਦੀ ਗੱਲ ਹੈ, ਪਰ ਜੇਕਰ ਆਪਾਂ ਪਾਣੀ ਦੀ ਦੁਰਵਰਤੋਂ ਇਸੇ ਤਰ੍ਹਾਂ ਕਰਦੇ ਰਹੇ ਤਾਂ ਸਾਡਾ ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦਾ ਹੋਏਗਾ? ਆਓ ਦੇਖਦੇ ਹਾਂ ਨਾਟਕ ਤੇ ਇਹ ਸਿੱਖੇ।
ਟੂਟੀ ਕਿਉਂ ਬੰਦ ਹੋ ਗਈ? ਮੰਮੀ, ਮੋਟਰ ਚਲਾਇਓ ਹੈ।
ਓ ਯਾਰ, ਪਾਣੀ ਨਹੀਂ ਆ ਰਿਹਾ, ਮੋਟਰ ਚਲਾਈ, ਮੈਂ ਗੱਡੀ ਧੋਣੀ ਸੀ।
ਸਰਦਾਰ ਜੀ, ਮੋਟਰ ਚਲਾਈਓ, ਪਾਣੀ ਨਹੀਂ ਆਉਂਦਾ ਪਿਆ।
ਓਏ ਪਾਣੀ ਖਤਮ ਹੋ ਗਿਆ।
ਸਰਦਾਰ ਜੀ, ਫਿਰ ਪਾਣੀ ਪਾਣੀ ਬੰਦ,
ਓਏ ਖਤਮ ਹੋ ਗਿਆ।
ਓ ਯਾਰ, ਮੋਟਰ ਚਲਾ, ਮੈਂ ਗੱਡੀ।
ਪਾਣੀ ਬੰਦ ਹੋਇਆ ਸਰਦਾਰ ਜੀ, ਪਾਣੀ।
ਨਾ ਉਦੋਂ ਬੇਬੇ ਬੋਲਦੀ ਮਾੜੀ ਲੱਗਦੀ ਸੀ ਭਾਈ ਤੁਹਾਨੂੰ, ਹੈ? ਕਦੋਂ ਦੀ ਬੇਬੇ ਕਹੀ ਜਾਂਦੀ ਹੈ ਪਾਣੀ ਨਾ ਖਰਾਬ ਕਰੋ, ਨਾ ਖਰਾਬ ਕਰੋ, ਨਾ ਸਮਝ ਨਹੀਂ ਸੀ ਆਈ ਉਦੋਂ ਗੱਲ। ਆ ਹੋ ਗਿਆ ਪਾਣੀ ਖਤਮ, ਕਰੋ ਕੀ ਹੱਲ ਕਰੋਗੇ ਭਾਈ? ਹੈਗਾ ਤੁਹਾਡੇ ਕੋਲੇ ਹੱਲ?
ਹੁਣ ਕੀ ਕਰੀਏ ਬੇਬੇ ਜੀ?
ਆ ਬੇਬੇ ਨੂੰ ਨਹੀਂ ਪਤਾ ਪੁੱਤ ਕੀ ਕਰੋਗੇ, ਬੇਬੇ ਤਾਂ ਆਪ ਸੋਚ ਰਹੀ ਹੈ ਭਾਈ ਕੀ ਕਰੀਏ। ਬੇਬੇ ਦਾ ਕੰਮ ਸੀ ਪੁੱਤ ਸਮਝਾਉਣਾ, ਮੰਨਣਾ ਨਾ ਮੰਨਣਾ ਭਾਈ ਤੁਹਾਡੀ ਮਰਜ਼ੀ ਹੈ।
ਤੁਸੀਂ ਕਰੋ ਬੇਬੇ ਜੀ ਕੁਝ, ਤੁਸੀਂ ਸਿਆਣੇ ਹੋ।
ਮੇਰੀ ਗੱਲ ਸੁਣ ਪੁੱਤ, ਫਿਰ ਆ ਸਰਕਾਰੀ ਸਕੂਲ 'ਚ ਮੰਤਰੀ ਸਾਹਿਬ ਨੇ ਆਉਣਾ ਭਾਈ, ਆਪਾਂ ਮੰਤਰੀ ਸਾਹਿਬ ਨਾਲ ਕਰਦੇ ਆ ਕੋਈ ਗੱਲ, ਉਹੀ ਕਰਨਗੇ ਇਸ ਸਮੱਸਿਆ ਦਾ ਹੱਲ। ਬੇਬੇ ਕੋਲੇ ਨਹੀਂ ਹੈਗਾ ਇਸ ਸਮੱਸਿਆ ਦਾ ਹੱਲ।
ਚਲੋ ਬੇਬੇ ਜੀ, ਮੰਤਰੀ ਜੀ ਕੋਲ ਚੱਲਦੇ ਆ।
ਆਉਣ ਵਾਲੀ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ ਭਾਈ? ਹੈਂ? ਮੇਰੇ ਤਾਂ ਛਿੱਤਰ ਹੀ ਮਾਰਨੇ ਆ ਇਹਨਾਂ ਨੇ।
ਅੱਛਾ ਬੇਟੇ, ਤੁਹਾਡੇ ਟੀਚਰ ਜਦੋਂ ਤੁਹਾਨੂੰ ਪੜ੍ਹਾਉਂਦੇ ਮੈਥ ਵਾਲੇ ਤਾਂ ਇਹ ਕਹਿੰਦੇ ਹੋਣਗੇ, ਮੰਨ ਲਓ x ਦੀ ਦੋ ਬਾਈ ਟੂ ਕਹਿੰਦੇ ਆ ਨਾ ਬੇਟੇ, ਮੰਨ ਲਓ, ਸਪੋਜ਼ ਕਰੋ, ਸਮਝਾਉਂਦੇ ਨਾ ਬੇਟੇ ਮੈਥ ਵਾਲੇ ਸਰ, ਹਨਾ? ਇਸੇ ਤਰ੍ਹਾਂ ਸਪੋਜ਼ ਕਰੋ, ਮੰਨ ਲਓ ਬਈ ਆਪਣੇ ਆ ਖਾਂਗ ਪਿੰਡ ਦਾ ਪਾਣੀ ਖਤਮ ਹੋ ਗਿਆ। ਜਦੋਂ ਸਾਡਾ ਪਾਣੀ ਖਤਮ ਹੋ ਗਿਆ, ਫਿਰ ਆ ਜਿਹੜੇ ਲੀਡਰ ਨੇ ਆਪਣੇ, ਇਹ ਪਤਾ ਵੋਟਾਂ ਕਿਵੇਂ ਮੰਗਣ ਆਇਆ ਕਰਨਗੇ? ਪਤਾ ਕਿਹੜੇ ਢੰਗ ਨਾਲ ਵੋਟਾਂ ਮੰਗਣਗੇ ਬੇਟੇ? ਆਓ ਦੇਖਦੇ ਹਾਂ ਨਾਟਕ ਦੇ ਅਖੀਰਲੇ ਹਿੱਸੇ। ਲੋ ਮੰਤਰੀ ਜੀ ਆਉਣਗੇ ਬੇਟੇ, ਸਾਰੇ ਤਾੜੀਆਂ ਮਾਰ ਦਿਓ, ਜੈ ਜੈਕਾਰ ਕਰ ਦਿਓ, ਠੀਕ ਹੈ?
ਮੰਤਰੀ ਜੀ ਦੀ, ਮੰਤਰੀ ਜੀ ਦੀ,
ਜੈ ਜੈ
ਜੈ
ਮੰਤਰੀ ਮੰਤਰੀ ਜੀ ਦੀ,
ਮੰਤਰੀ ਦੀ ਭੈਣ।
ਜੈ
ਜੈ
ਮੰਤਰੀ ਜੀ ਦੀ,
ਜੈ ਮੰਤਰੀ ਜੀ ਜੈ, ਮੰਤਰੀ ਜੀ ਦੀ ਜੈ।
ਜੈ ਜੈ।
ਆਓ ਮੰਤਰੀ ਜੀ, ਮੰਤਰੀ ਜੀ ਦੀ ਜੈ, ਮੰਤਰੀ
ਜੈ।
ਮੰਤਰੀ ਜੀ ਦੀ।
ਜੀ ਦੀ, ਮੰਤਰੀ ਜੀ ਦੀ, ਮੰਤਰੀ ਜੀ ਦੀ।
ਘੈਂਟ ਨਾ। ਮੈਂ ਜਵਾਕਾਂ ਨੂੰ ਕਹਾਂਗਾ ਤਿਆਰ ਕਰਿਆ ਕਰੋ, ਬਹੁਤ ਘੈਂਟ ਲੱਗਦਾ ਨਾ।
ਪੀਏ।
ਹਾਂਜੀ ਜਨਾਬ।
ਚਲੋ ਆਪਾਂ ਤਾਂ ਚੱਲ ਕੇ ਪੀਏ।
ਜਨਾਬ ਦੀ ਨਹੀਂ।
ਮੇਰਾ ਮਤਲਬ ਇਹਨਾਂ ਲੋਕਾਂ ਦੀ ਸਮੱਸਿਆ ਕੀ ਹੈ?
ਜਨਾਬ, ਇਹਨਾਂ ਲੋਕਾਂ ਦੀ ਪਾਣੀ ਦੀ ਸਮੱਸਿਆ ਹੈ।
ਫਿਰ ਇਹਨਾਂ ਨੂੰ ਕਹੋ ਦਾਰੂ ਪੀਆ ਕਰ।
ਉਹ ਵੀ ਤਾਂ ਪਾਣੀ ਦੀ ਬਣੂਗੀ।
ਜਨਾਬ, ਆਪਾਂ ਨਸ਼ਾ ਛਡਾਊ ਦੀ ਮੁਹਿੰਮ ਚਲਾਈ ਹੋਈ ਹੈ, ਇਹਨਾਂ ਨੂੰ ਕਿਵੇਂ ਕਹਿ ਦਈਏ ਵੀ ਦਾਰੂ ਪੀਆ ਕਰੋ?
ਹੈਂ। ਪਰ ਮੈਂ ਤਾਂ ਰਾਤ ਦੀ ਬੋਤਲ ਚੜਾਈ ਹੋਈ ਹੈ।
ਮੁਹਿੰਮ ਕਿਹੜਾ ਆਪਣੇ ਲਈ ਬਣਾਈ ਹੋਈ ਹੈ, ਇਹਨਾਂ ਲਈ ਹੈ।
ਹਾਂ ਆ ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਤਾਂ ਬੇਟੇ ਤੁਹਾਡੀ ਪਾਣੀ ਦੀ ਸਮੱਸਿਆ ਹੈ।
ਹਾਂ ਭਾਈ, ਪਾਣੀ ਦੀ ਸਮੱਸਿਆ।
ਹਾਂਜੀ, ਪਾਣੀ ਦੀ ਸਮੱਸਿਆ।
ਅੱਛਾ ਬੇਟੇ ਦੱਸੋ, ਤੁਸੀਂ ਸਾਰੇ ਪਾਣੀ ਪੀਂਦੇ ਹੋ?
ਉਹਨਾਂ ਲੱਭਦੇ ਆ, ਆਖੇ ਪਾਣੀ ਪੀਂਦੇ ਆ।
ਬਹਿ ਜਾ, ਬਹਿ ਜਾ।
ਤੇ ਪੀਨੇ ਆ। ਓ ਮੰਤਰੀ ਸਾਹਿਬ, ਪੀਨੇ ਆ। ਇਹਨੂੰ ਉੱਚਾ ਸੁਣਦਾ ਬੀਬੀ।
ਪਾਣੀ ਪੀਂਦੇ ਹੈ।
ਪੀਨੇ ਆ।
ਪੀਂਦੇ, ਆਰਾਮ ਨਾਲ, ਮਿੱਟੀ ਨਾ ਠਾਓ। ਅੱਛਾ ਪਾਣੀ ਪੀਂਦੇ ਹੋ।
ਹਾਂ ਭਾਈ, ਪੀਨੇ ਆ।
ਉਹ ਬੇਟੇ ਤੁਹਾਡੇ ਤਾਂ ਪਿੰਡ 'ਚ ਪਾਣੀ ਮੁੱਕ ਗਿਆ, ਫੇਰ ਤੁਸੀਂ ਪਾਣੀ ਲੈ ਕੇ ਕਿੱਥੋਂ ਆਉਂਦੇ ਹੋ?
ਨਦੀ ਚੋਂ।
ਨਦੀ ਚੋਂ। ਨਦੀ ਤੋਂ ਲੈ ਕੇ ਆਉਣੇ ਜੀ।
ਨਦੀ 'ਚੋਂ।
ਓ ਇਹਨੂੰ ਉੱਚਾ ਸੁਣਦਾ। ਨਦੀ ਚੋਂ, ਨਦੀ
ਨਦੀ ਤੋਂ।
ਸੁਣ ਗਿਆ, ਸੁਣ ਗਿਆ।
ਚੋਂ।
ਅੱਛਾ ਬੇਟੇ, ਜਿਹੜਾ ਤੁਸੀਂ ਨਦੀ 'ਚੋਂ ਪਾਣੀ ਲੈ ਕੇ ਆਉਂਦੇ ਹੋ, ਉਹ ਲੈ ਕੇ ਕਾਹਦੇ ਜਾਂਦੇ ਹੋ?
ਤੋੜੇ ਜੀ, ਤੋੜਾ ਤੋੜਾ।
ਤੌੜੇ ਚ। ਤੌੜਾ ਤੌੜਾ ਤੌੜਾ, ਓਏ ਆ ਤੌੜਾ।
ਤੌੜਾ।
ਹਾਂਜੀ।
ਬੇਟੇ, what is ਤੌੜਾ? ਪੀਏ, What is ਤੌੜਾ?
ਹਾਂਜੀ ਜਨਾਬ। ਤੋੜਾ ਤੋੜਾ। ਯੈਸ ਸਰ ਜੀ।
ਹਾਂ ਕਰੋ।
Once there was a crow. He was very very thirsty. He putting the ਰੋੜਾ in the ਤੋੜਾ.
Thirsty.
ਪਾਣੀ ਪੀਤਾ ਐਂਡ ਤੋੜਾ ਤੋੜਾ ਤੋੜਾ। ਪੋਟ ਸਰ ਜੀ, ਪੋਟ।
ਏ ਬੇਬੇ, ਇਹ ਤਾਂ ਫੋਸ ਕਹੀ ਜਾਂਦੀ ਆ।
ਓਕੇ, ਪੋਟ ਪੋਟ
ਵੇ ਫੋਟ।
ਪੋਟ ਬੇਬੇ, ਪੋਟ।
ਪੋਟ ਬੇਬੇ, ਤੋੜਾ ਤੋੜਾ।
ਅੱਛਾ ਬੇਬੇ, ਜਿਹੜਾ ਤੁਹਾਡਾ ਇਹ ਤੌੜਾ, ਇਹ
ਹਾਂ ਭਾਈ।
ਓ ਚੁੱਪ।
ਤੁਹਾਡਾ ਤੌੜਾ ਇਹ ਬਣਦਾ ਕਾਹਦਾ?
ਮਿੱਟੀ ਦਾ।
ਮਿੱਟੀ ਦਾ ਜੀ।
ਸਾਡੇ ਟੋਬੇ 'ਚ ਹੁੰਦੀ ਆ ਮਿੱਟੀ ਬਈ।
ਮਿੱਟੀ ਦਾ ਬਣਦਾ।
ਹਾਂਜੀ।
ਸਰ ਜੀ, ਤੁਸੀਂ ਪੜ੍ਹੇ ਲਿਖੇ ਲੱਗਦੇ ਹੋ, ਸਵਾਲ ਦਾ ਜਵਾਬ ਦਿਓ। ਮਿੱਟੀ ਦੇ ਤੋੜੇ 'ਚ ਪਾਣੀ ਖੜ ਜੂਗਾ ਸਰ? ਖੜ ਜੂਗਾ ਜੀ ਪਾਣੀ? ਖੜ ਹੀ ਨਹੀਂ ਸਕਦਾ ਜੀ, ਉਹ ਤਾਂ ਭੁੱਲ ਜੂਗਾ, ਉਹ ਫੁੱਟ ਜੂਗਾ।
ਏ ਬੀਬੀ ਏ, ਅਨਪੜ੍ਹ ਮੰਤਰੀ ਬਣਾਤਾ।
ਆ ਮੇਰੀ ਗੱਲ ਸੁਣ ਅਨਪੜ੍ਹ ਜਿਹਾ ਹੈ, ਤੈਨੂੰ ਇੰਨਾ ਨਹੀਂ ਪਤਾ ਕਿ ਘੜੇ 'ਚ ਪਾਣੀ ਖੜਦਾ ਹੁੰਦਾ ਕਿ ਨਹੀਂ ਖੜਦਾ ਹੁੰਦਾ।
ਦੱਸੋ ਮੈਨੂੰ, ਦੱਸੋ।
ਕੁਮ੍ਹਾਰ ਮਿੱਟੀ ਲੈ ਕੇ ਆਉਂਦਾ, ਉਹਦਾ ਘੜਾ ਬਣਾਉਂਦਾ, ਫਿਰ ਉਹਨੂੰ ਅੱਗ 'ਚ ਪਕਾਉਂਦਾ, ਫਿਰ ਦੁਕਾਨ ਤੇ ਵੇਚਦਾ।
ਲੈ ਕੇ ਆਉਂਦਾ, ਘੜਾ ਬਣਾਉਂਦਾ, ਪਕਾਉਂਦਾ, ਵੇਚਦਾ।
ਉਹ ਉਹਦਾ ਰੁਜ਼ਗਾਰ ਹੈ ਭਾਈ। ਅਸੀਂ ਦੁਕਾਨ ਤੋਂ ਖਰੀਦ ਕੇ ਲੈ ਕੇ ਆਉਨੇ ਆ ਵੇ ਭਾਈ, ਫਿਰ ਅਸੀਂ ਪਾਣੀ ਲੈਣ ਜਾਂਦੇ ਆ।
ਹਾਂ ਹਾਂ,
ਬਸ ਇਹੀ ਪ੍ਰੋਸੈਸ ਹੈ।
ਅੱਛਾ, ਇਹ ਲੰਮਾ ਪ੍ਰੋਸੈਸ ਹੈ।
ਆਹੋ
ਸਮਝ ਗਿਆ ਬੇਬੇ, ਸਮਝ ਗਿਆ। ਬਹਿ ਜਾ,
ਵੇ, ਤੇਰਾ ਹੀ ਨਹੀਂ ਹੈਗਾ ਪ੍ਰੋਸੈਸ ਪ੍ਰੋਸੈਸ ਦਾ।
ਬਹਿ ਜਾ। ਅੱਛਾ ਬੇਟੇ, ਜਿਹੜਾ ਇਹ ਘੜਾ ਹੈ, ਬਹਿ ਜਾ ਆਰਾਮ ਨਾਲ। ਉਹ ਜਿਹੜੇ ਤੁਹਾਡੇ ਘੜੇ ਦੀ ਮਿੱਟੀ ਹੈ, ਇਹ ਦੱਸੋ ਭਈ ਇਹ ਲੋਕਲ ਹੁੰਦੀ ਹੈ ਮੈਡਮ ਜੀ ਜਾਂ ਬਾਹਰੋਂ ਇੰਪੋਰਟ ਕਰਾਉਂਦੇ ਹੋ?
ਸਾਡੇ ਟੋਬੇ ਦੀ ਹੁੰਦੀ ਹੈ ਜੀ।
ਵੇ ਸਾਡੇ ਟੋਬੇ ਦੀ ਹੁੰਦੀ ਐ।
ਟੋਬੇ
ਟੋਬੇ ਦੀ, ਟੋਬਾ ਟੋਬਾ ਟੋਬਾ।
ਪੁੱਤ ਪੁੱਤ।
ਟੋਬਾ।
ਆਹੋ
ਮੈਡਮ ਜੀ, what is ਟੋਬਾ?
ਵੇ ਤੈਨੂੰ ਆਦਾ ਟੋਬਾ ਹਾਏ, ਤੈਨੂੰ ਟੋਬਾ ਹੈ, ਤੈਨੂੰ ਤੈਨੂੰ ਟੋਬੇ ਦਾ ਨਹੀਂ ਪਤਾ।
ਬੇਬੇ।
ਆ ਦੇਖ ਲਓ, ਮੰਤਰੀ ਸਾਹਿਬ ਨੂੰ ਟੋਬੇ ਦਾ ਨਹੀਂ ਪਤਾ। ਆ ਪੁੱਤ, ਮੰਤਰੀਆਂ ਦੇ ਹਾਲ ਨੇ ਹੈ, ਪਿੰਡਾਂ ਬਾਰੇ ਕੁਛ ਨਹੀਂ ਪਤਾ ਇਹਨਾਂ ਨੂੰ, ਮਹਿਲਾਂ 'ਚ ਵੜ ਕੇ ਬਹਿ ਜਾਂਦੇ ਆ।
ਏ ਬੇਬੇ ਬਹਿ ਜਾ।
ਆ ਮੰਤਰੀ ਸਾਹਿਬ, ਸ਼ਰਮ ਕਰੋ ਮਾੜੀ।
ਇਹ
ਹਾਂਜੀ ਜਨਾਬ।
What is ਟੋਬਾ?
Fellows swimming pool sir ਜੀ।
ਏ ਬੀਬੀ ਏ, ਇਹ ਵੱਡਾ ਨਾਮ ਵਾਲਾ ਕਹਿੰਦੀ ਆ।
ਵੱਡਾ ਨਾਮ ਕਹਿੰਦੀ ਹੈ।
ਠੀਕ ਹੈ ਭਾਈ।
Fellows going in the water and taking bath and bar and
Water. Okay, pool pool
ਬੂਰੀ ਮੈਸ।
pool sir ਜੀ, pool.
pool, ਗਰਮੀਆਂ ਚ ਪੂਲ ਪੂਲ।
Pool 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 ਜਨਾਬ, ਪੂਲ।
ਯੇ ਅੱਛਾ ਬੇਬੇ, ਜਿਹੜਾ ਤੁਹਾਡਾ ਘੜਾ ਤੁਸੀਂ ਨਦੀ ਤੋਂ ਲੈ ਕੇ ਆਉਂਦੇ ਹੋ, ਇਹ ਨਦੀ ਤੁਹਾਡੇ ਪਿੰਡ ਤੋਂ ਕਿੰਨੀ ਕਿਲੋਮੀਟਰ ਪੈਂਦੀ ਹੈ?
ਪੰਜ ਕਿਲੋਮੀਟਰ।
ਪੰਜ ਜੀ, ਪੰਜ, ਪੰਜ ਜੀ, ਪੰਜ ਜੀ।
ਓਏ ਪੰਜ ਕਹਿੰਦੇ, ਓਏ ਪੰਜ, ਓਏ ਪੰਜ, ਹਾਂ ਪੰਜ ਪੈਂਦੀ ਆ।
ਅੱਛਾ, ਪੰਜ ਪੈਂਦੀ।
ਆਹੋ ਭਾਈ, ਪੰਜ ਭਾਈ।
ਅੱਛਾ ਮੈਡਮ ਜੀ, ਇਹ ਨਦੀ ਜਾਣ ਲੱਗਿਆਂ ਦਾ ਪੰਜ ਕਿਲੋਮੀਟਰ ਪੈਂਦੀ ਹੈ, ਕੀ ਆਉਂਦੇ ਹੋਏ ਵੀ ਪੰਜ ਪੈਂਦੀ ਹੈ?
ਵੇ ਮੋਟੇ ਦਿਮਾਗ ਦੇ ਆ ਹਾਏ, ਤੈਨੂੰ ਇਹ ਨਹੀਂ ਪਤਾ ਕਿ ਜਦੋਂ ਜਾਣ ਲੱਗੇ ਪੰਜ ਪੈਂਦੀ ਆ ਤਾਂ ਆਉਣ ਲੱਗੇ ਵੀ ਪੰਜ ਪੈਂਦੀ ਆ।
ਏ ਬੇਬੇ,
ਆ ਦੇਖ ਲਓ ਪੁੱਤ ਅਨਪੜ੍ਹ ਮੰਤਰੀ ਆ, ਜਿਹੜਾ ਗਲਾਸ ਮਾਂਜਦਾ ਸੀ ਉਹਨੂੰ ਚੱਕ ਕੇ ਮੰਤਰੀ ਬਣਾਤਾ। ਆ ਗਵਾਂਢੀਆਂ ਨੇ ਉਹ ਬਣਾਇਆ ਜਿਹਨੇ ਕੱਪ ਜਿੱਤੇ ਆ, ਇਹਨੇ ਕੱਪ ਧੋਤੇ ਆ। ਫੇਰ ਕਹਿੰਦੀ ਆ ਬੇਬੇ ਬੋਲਦੀ ਆ।
ਬੇਬੇ ਬਹਿ ਜਾ।
ਹੈ ਵੇ, ਤੂੰ ਮੁੱਦੇ ਦੀ ਗੱਲ ਤੇ ਆ ਜਾ। ਹੈ ਵੇ ਬਹਿ ਜਾ ਤੂੰ
ਬੇਬੇ ਬਹੁਤ ਬੋਲਦੀ ਐ, ਬਹਿ ਜਾ।
ਏ ਤੂੰ ਬਹਿ ਜਾ, ਬਹੁਤ ਬੋਲਦੀ ਆ।
ਵੀ, ਮੁੱਦੇ ਦੀ ਗੱਲ ਤੇ ਆ ਭਾਈ।
ਬੇਬੇ ਬਹਿ ਜਾ, ਬਹਿ ਜਾ।
ਕੌਣ?
ਬਹਿ ਜਾ ਬੇਬੇ, ਪਾਣੀ ਦੇਊ।
ਤੂੰ ਵੀ ਪੀ ਲਈ ਪਾਣੀ।
ਅੱਛਾ ਬਾਈ, ਕਿਹੜੀ ਨਦੀ ਤੋਂ ਤੁਸੀਂ ਜਾਂਦੇ ਹੋ ਬੇਟੇ ਪਾਣੀ ਲੈਣ ਵਾਸਤੇ, ਉੱਥੇ ਪਾਣੀ ਮਿਲ ਜਾਂਦਾ?
ਬਈ ਪਹਿਲਾਂ ਮਿਲ ਜਾਂਦਾ ਸੀ, ਹੁਣ ਤਾਂ ਨਦੀ ਸੁੱਕ ਗਈ।
ਨਦੀ ਸੁੱਕ ਗਈ।
ਉਹ ਸੁੱਕ ਗਈ ਮੰਤਰੀ ਸਾਹਿਬ।
ਸੁੱਕ ਗਈ।
ਆਹੋ।
ਆਹੋ।
ਨਦੀ
ਉਹ ਕਹਿੰਦਾ ਹਾਂ।
ਮੈਡਮ ਜੀ, ਇਹ ਨਦੀ ਸੁੱਕ ਕਿਉਂ ਜਾਂਦੀ ਹੈ? ਕੀ ਹੈ?
ਹਾਂਜੀ ਜਨਾਬ।
ਨਦੀ ਸੁੱਕ ਕਿਉਂ ਜਾਂਦੀ ਹੈ?
ਮਿੱਟੀ ਪਾਣੀ ਉਹਨਾਂ ਨੂੰ ਵੀ ਪਤਾ ਹੈ। ਗਲੋਬਲ ਵਾਰਮਿੰਗ ਕਰਕੇ ਐਟਮੋਸਫੇਅਰ ਚੇਂਜ ਹੋਈ ਜਾਂਦਾ ਹੈ।
ਚੇਂਜ।
ਪਾਣੀ ਦਾ ਵਾਸ਼ਪੀਕਰਨ ਹੋ ਕੇ ਭਾਫ ਬਣ ਕੇ ਉੱਡੀ ਜਾਂਦਾ, ਉੱਡੀ ਜਾਂਦਾ ਤੇ ਨਦੀ ਸੁੱਕੀ ਜਾਂਦੀ ਹੈ।
ਅੱਛਾ, ਸਮੱਸਿਆ ਦਾ ਹੱਲ ਲੱਭ ਗਿਆ ਬੇਟਾ, ਪਾਣੀ ਮਿਲ ਜੂਗਾ। ਤਾੜੀਆਂ ਮਾਰੋ। ਬੜਾ ਤੇਜ਼ ਦਿਮਾਗ ਆ ਬੱਚਾ ਮੇਰਾ। ਓਏ, ਬਹੁਤ ਤੇਜ਼ ਦਿਮਾਗ ਹੈ ਮੈਨੂੰ। ਮੇਰੀ ਗੱਲ ਸੁਣੋ ਬਾਪੂ, ਨਦੀ ਤੇ ਧੁੱਪ ਪੈਂਦੀ ਹੈ, ਧੁੱਪ ਕਰਕੇ ਪਾਣੀ ਉੱਡੀ ਜਾਂਦਾ, ਨਦੀ ਸੁੱਕ ਜਾਂਦੀ ਹੈ। ਆਪਾਂ ਇਹ ਕਰਾਂਗੇ ਮੈਡਮ ਜੀ, ਤੁਹਾਡੀ ਸਰਦੀ ਜਿਹੜੀ ਨਦੀ ਹੈ ਉਹਦੇ ਉੱਤੇ ਸ਼ੈੱਡ ਪਵਾ ਦਾਂਗੇ, ਨਦੀ ਤੇ ਸ਼ੈੱਡ ਪਾ ਦਾਂਗੇ।
ਯੇ
ਆਪਣੇ ਦਿਮਾਗ ਤੇ ਆ ਨਾ ਨਦੀ ਤੇ
ਓਏ
ਓ ਬੇਬੇ,
ਛੱਡ ਮੇਰਾ ਬਾਪ ਪਾਊਗਾ ਹੈ? ਐਡੀ ਵੱਡੀ ਨਦੀ ਹੈ, ਨਦੀ ਤੇ ਛੱਡ ਪੈਂਦਾ ਹੁੰਦਾ। ਆ ਮੰਤਰੀਆਂ ਨੇ ਪੰਜਾਬ ਦਾ ਬੇੜਾ ਬਿਠਾਤਾ, ਇਹਨੇ ਤਾਂ ਗੱਪਾਂ ਚ ਸੁੱਖੇ ਨੂੰ ਵੀ ਥੱਲੇ ਲਾਤਾ। ਹਾਏ, ਹੁਣ ਕਹਿੰਦੀ ਆ ਬੇਬੇ ਬੋਲਦੀ ਹੈ, ਲੋਕਾਂ ਦਾ ਬੋਲਦਾ ਹੋਰ ਦੱਸ ਬੇਬੇ ਕੀ ਕਰੇ?
ਸਰ।
ਏ ਬੇਬੇ ਬਹਿ ਜੇ।
ਆ ਮੁੱਦੇ ਦੀ ਗੱਲ ਤੇ ਆ।
ਬੇਟਾ, ਆਵਾਜ਼ ਨਹੀਂ।
ਮੇਰੇ ਪਿਆਰੇ ਲੋਕੋ, ਆ ਤੁਹਾਡੀ ਪਾਣੀ ਦੀ ਸਮੱਸਿਆ ਸੁਣ ਕੇ ਮੈਂ ਪਾਣੀ ਪਾਣੀ ਹੋ ਗਿਆ, ਪਰ ਮੈਂ ਤੁਹਾਡੀ ਸਮੱਸਿਆ ਹੱਲ ਕਰਨ ਵਾਸਤੇ ਹਰ ਹੀਲਾ ਕਰੂੰਗਾ ਬੇਟੇ। ਤੁਹਾਨੂੰ ਪਤਾ ਸਰ ਜੀ, ਇਹ ਬੱਦਲਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਬੱਦਲਾਂ ਨੇ।
ਤੂੰ ਕੀਤਾ।
ਇਹ ਪੱਚੀ ਸਾਲ ਬੱਦਲ ਸਾਰੇ ਇੱਥੇ ਆਉਂਦੇ ਰਹੇ। ਇਹ ਬੱਦਲ ਪੱਚੀ ਸਾਲਾਂ 'ਚ ਹੜ੍ਹ ਲੈ ਕੇ ਆਉਂਦੇ ਰਹੇ, ਪੰਜਾਬ ਦੀ ਕਿਸਾਨੀ ਰੋਲਤੀ। ਪਰ ਇਹਨਾਂ ਬੱਦਲਾਂ ਦਾ ਹੱਲ ਮੈਂ ਲੱਭ ਲਿਆ ਸਰ ਜੀ। ਮੇਰੀ ਕੱਲ੍ਹ ਹੀ ਆ ਜਨਾਨੀਆਂ ਨਾਲ ਗੱਲ ਹੋ ਗਈ।
ਮੈਡਮ ਜੀ ਕੀ ਕਹਿੰਦਾ?
ਮੈਡਮ ਜੀ ਕੀ ਕਹਿੰਦਾ?
ਵੇ ਕਦੇ ਜਨਾਨੀਆਂ ਤੋਂ ਵੀ ਬਾਹਰ ਆ ਜਾ ਕਰ, ਹੈਂ? ਕਦੇ ਜਨਾਨੀਆਂ ਤੋਂ ਵੀ ਬਾਹਰ ਆ ਜਾ ਕਰ। ਤੈਨੂੰ ਹੋਰ ਕੰਮ ਨਹੀਂ ਹੈਂ? ਲੋਕਾਂ ਦੇ ਮੁੱਦੇ ਨੂੰ ਰੋਲੀ ਜਾਂਦੇ, ਆਪਦੇ ਮੁੱਦੇ ਚੱਕ ਰੱਖੇ ਆ ਤੂੰ।
ਉਹ ਉਹ ਹੁਣ ਕੀ ਹੋ ਗਿਆ?
ਮੇਰੀ ਗੱਲ ਸੁਣ ਲੈ ਮੰਤਰੀ।
ਜਨਾਨੀਆਂ ਕਿੱਥੋਂ ਆ ਗਈਆਂ?
ਹਾਂ,
ਜਨਾਬ, ਵਿਗਿਆਨੀਆਂ ਨਾਲ ਗੱਲ ਹੋਈ ਸੀ, ਵਿਗਿਆਨੀਆਂ ਨਾਲ।
ਕਹਿੰਦੇ ਅੱਛਾ।
ਉਹ ਬੇਟੇ, ਗਰਮੀ ਜ਼ਿਆਦਾ ਸੀ, ਦਿਮਾਗ ਤਿਲਕ ਗਿਆ।
ਤੂੰ ਵੀ ਤਿਲਕ ਜਾ।
ਉਹ ਜਨਾਨੀਆਂ ਨਾਲ ਨਹੀਂ ਬੇਟੇ, ਵਿਗਿਆਨੀਆਂ ਨਾਲ ਗੱਲ ਹੋ ਗਈ ਹੈ। ਮੈਂ ਵਿਗਿਆਨੀਆਂ ਨੂੰ ਕਹਿ ਕੇ ਉਹ ਤੁਹਾਡੇ ਖਾਣ ਪੀਣ ਦੇ ਬੱਦਲ ਨੀਵੇਂ ਕਰਵਾ ਦੂੰ। ਤੁਸੀਂ ਵੀ ਬੱਦਲਾਂ 'ਚ ਤਾੜੀ ਮਾਰਿਆ ਕਰੋ, ਡਾਂਗ ਮਾਰਿਆ ਕਰੋ, ਮੀਂਹ ਪੈ ਜਾਇਆ ਕਰੂਗਾ।
ਵਾਹ!
ਓਏ ਇਹਦੇ ਮਗਰ ਨਾ ਲੱਗੋ ਓਏ।
ਮਾਰੋ ਤਾੜੀਆਂ।
ਆਹੋ ਪਵਾ ਦੇ, ਇੱਥੇ ਵੀ ਮੀਂਹ ਪਵਾ ਦੇ। ਹੈਂ, ਹੜ੍ਹ ਲਿਆ ਦੇ ਆ ਰੋਡ ਦੇ ਸਕੂਲ ਵਾਲੇ ਬੱਚਿਆਂ ਨੂੰ ਕਰਦੇ ਗੇਟ ਤੋਂ ਪਾਰ। ਪਾਣੀ ਵਾਲੇ ਹੜ੍ਹ ਨੇ ਕਿਸਾਨੀ ਰੋਲਤੀ, ਤੁਹਾਡੇ ਨਸ਼ੇ ਵਾਲੇ ਹੜ੍ਹ ਨੇ ਜਵਾਨੀ ਰੋਲਤੀ, ਆ ਬੱਚਿਆਂ ਨੂੰ ਵੀ ਰੋਲ ਦੇ। ਹੈ ਆ ਪੁੱਤ, ਪਤਾ ਮੈਂ ਕਿਹੜੇ ਹਾਲ ਦੀ ਗੱਲ ਕਰਦੀ ਆ? ਆ ਸਮਝ ਲਿਓ ਮੜਾ ਜਾ। ਮੰਤਰੀ ਸਾਹਿਬ, ਮੁੱਦੇ ਦੀ ਗੱਲ ਤੇ ਆ, ਮੁੱਦੇ ਦੀ ਗੱਲ ਤੇ। ਜਿਹੜੀਆਂ ਗੱਲਾਂ ਤੂੰ ਗੋਲ ਗੋਲ ਘੁਮਾਈ ਜਾਂਦਾ ਨਾ, ਮੈਨੂੰ ਪਤਾ ਸਾਰੀਆਂ।
ਮੈਂ ਹੁਣੇ ਕਹਤਾ।
ਬਹਿ ਜਾ ਬੇਬੇ, ਸਭ ਕੁਝ ਰੁੜ ਗਿਆ, ਪਾਣੀ ਤਾਂ ਮਿਲ ਜੂ।
ਆ ਲਓ ਪਾਣੀ ਮੰਤਰੀ ਜੀ, ਪਾਣੀ ਪੀਓ।
ਬੇਟੇ, ਮੈਨੂੰ ਪਤਾ ਹੈ ਤੁਸੀਂ ਕਾਂਗ ਦੇ ਲੋਕ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਹੇ ਹੋ। ਮੈਨੂੰ ਪਤਾ ਤੁਸੀਂ ਬਹੁਤ ਤਰਸਦੇ ਹੋ। ਔਰ ਬੇਟੇ, ਅੱਜ ਮੈਂ ਇਹ ਖਾਨ ਦੀ ਪਵਿੱਤਰ ਧਰਤੀ ਤੇ ਖੜ ਕੇ, ਮੈਡਮ ਜੀ, ਉਹ ਪਵਿੱਤਰ ਪਾਣੀ ਦੀ ਬੋਤਲ ਸਰ ਹੱਥ 'ਚ ਲੈ ਕੇ ਅੱਜ ਮੈਂ ਸੌ ਖਾਨਾ। ਕੀ ਖਾਣਾ ਬੇਟੇ? ਸੌ ਖਾਨਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਹ ਪੰਜਾਬ 'ਚ ਮੈਂ ਪਾਣੀ ਦੀਆਂ ਨਹਿਰਾਂ ਚਲਾ ਦੂੰ। ਮਾਰੋ ਤਾੜੀ, ਨਹਿਰਾਂ ਚਲਾ ਦੀਆਂ, ਨਹਿਰਾਂ ਚਲਾ ਦੂੰ। ਅੱਜ ਮੈਂ ਤੁਹਾਡੇ ਤੇ ਉਹ ਖਾਂਗ ਪਿੰਡ ਦੇ ਉੱਤੇ, ਖਾਂਗ ਪਿੰਡ ਤੇ, ਖਾਂਗ ਪਿੰਡ ਤੇ ਇੱਕ ਅਹਿਸਾਨ ਕਰਦਾ, ਮੈਂ ਤੁਹਾਨੂੰ ਇਹ ਆਪਣੀ ਪਾਣੀ ਦੀ ਬੋਤਲ ਦਾਨ ਕਰਦਾ। ਲੈ ਮਾਰੋ ਤਾੜੀਆਂ।
ਮੰਤਰੀ ਜੀ, ਫੋਟੋ ਫੋਟੋ।
ਬੋਤਲ ਫੋਟੋ। ਚਲੋ ਭਾਈ ਚਲੋ, ਸਾਰੇ ਪਾਣੀ ਪੀਓ, ਖੁੱਲ ਕੇ ਜਿਓ। ਬੋਤਲ ਨਾਲ ਸਾਰਾ ਖਾਂਗ ਰੱਜ ਜੂਗਾ, ਰੱਜ ਜੂਗਾ ਨਾ ਬੇਟੇ?
ਆਹੋ ਮੰਤਰੀ ਸਾਹਿਬ, ਹੈ ਇੰਨੇ ਅਹਿਸਾਨ ਹੈ ਭਾਈ ਮੰਤਰੀ ਸਾਹਿਬ ਦੇ ਆਪਣੇ ਤੇ।
ਹਾਂ, ਵੋਟਾਂ ਪਾ।
ਆ ਹੁਣ ਪਾਣੀ ਦੀ ਬੋਤਲ ਦਾਨ ਕਰਕੇ ਕਿਸਾਨ ਹੁਣ ਕਰਤਾ ਹੈ।
ਹਾਂ,
ਆ ਮੰਤਰੀ ਸਾਹਿਬ, ਇੱਕ ਅਹਿਸਾਨ ਅਸੀਂ ਕਰਦੇ ਆ ਭਾਈ, ਆ ਪਾਣੀ ਦੀ ਬੋਤਲ ਅਸੀਂ ਤੁਹਾਨੂੰ ਦਾਨ ਕਰਦੇ ਆ, ਆ ਸਾਰੇ ਪਿੰਡ ਵੱਲੋਂ ਹੈ ਭਾਈ।
ਕਰੋ।
ਆ
ਬੇਬੇ, ਪਾਣੀ ਤਾਂ ਲਿਆ, ਕੀ ਚੱਕ ਲਿਆਈ?
ਨੀ ਪਾਣੀ ਹੈ, ਤੂੰ ਹੱਦ ਕਰੀ ਜਾਨੀ ਹੈ ਕੁੜੇ। ਹੈ
ਲੈ ਬੇਟੇ, ਮੈਂ ਪਾਣੀ ਪੀਊਂਗਾ ਅੱਜ, ਕਿਉਂਕਿ ਸ਼ਿਵਜੀ ਮਹਾਰਾਜ ਨੇ ਸਰ ਜ਼ਹਿਰ ਪੀਤਾ ਸੀ ਲੁਕਾਈ ਨੂੰ ਬਚਾਉਣ ਵਾਸਤੇ, ਮੈਡਮ ਜੀ, ਜ਼ਹਿਰ। ਅੱਜ ਮੈਂ ਖਾਂਗ ਦਾ ਪਾਣੀ ਪੀ ਕੇ ਬੇਟੇ ਇਹ ਸਾਬਤ ਕਰਨਾ ਚਾਹੁੰਦਾ ਕਿ ਮੈਂ ਤੁਹਾਡਾ ਭਰਾ ਹਾਂ। ਮੈਂ ਤੁਹਾਡੇ ਵਿੱਚੋਂ ਪੈਦਾ ਹੋ ਕੇ ਗਿਆ, ਇਹਨਾਂ ਸਕੂਲਾਂ ਵਿੱਚੋਂ ਪੜ੍ਹ ਕੇ। ਮੈਂ ਪਾਣੀ ਪੀ ਕੇ ਅੱਜ ਦਿਖਾਊਂਗਾ ਜਦੋਂ ਮੈਂ ਪਾਣੀ ਪੀਊਂਗਾ ਤਾੜੀਆਂ ਮਾਰ ਦਿਓ, ਠੀਕ ਹੈ?
ਆ ਭਾਈ ਤਾੜੀਆਂ ਮਾਰਦੇ ਹੋ ਹੈ ਪੁੱਤ, ਮੰਤਰੀ ਸਾਹਿਬ ਪਾਣੀ ਪੀਣ ਲੱਗੇ ਆ।
ਮੰਤਰੀ ਜੀ, ਸੋਚ ਲਓ, ਪਾਣੀ ਬਾਹਲਾ ਹੀ ਗੰਦਾ ਹੈ।
ਉਹ ਵੋਟਾਂ ਨੇੜੇ ਨੇ, ਪੀਣਾ ਪਊਗਾ, ਕੁਛ ਨਹੀਂ ਹੁੰਦਾ, ਪੀ ਲਾਂਗੇ, ਦੇਖੀ ਜਾਊ।
ਪੀ ਲਓ।
ਤਾੜੀਆਂ ਮਾਰ ਦੋ ਭਾਈ।
ਤਾੜੀਆਂ।
ਕੀ ਹੋ ਗਿਆ ਮੰਤਰੀ ਜੀ?
ਓਏ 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 ਓਏ, ਆ ਕੀ ਪਿਆ ਤਾ? ਓਏ
ਪਾਣੀ ਆ ਭਾਈ ਸਾਡੇ ਪੀਣ
ਕਿਉਂ
ਓਏ
ਦਾ।
ਟੱਪਦਾ ਨਹੀਂ?
ਓਏ
ਪੀ ਲੈ ਹੋਰ।
ਓਏ ਓਏ, ਇਹਨੂੰ ਤਾਂ ਜਾਨਵਰ ਵੀ ਨਾ ਪੀਣਾ।
ਕੀ ਪਿਆਤਾ ਬੇਬੇ ਮੰਤਰੀ ਜੀ ਨੂੰ?
ਆ ਪਾਣੀ ਆ ਭਾਈ ਪੀਣ ਵਾਲਾ, ਆ ਜਿਹੜੇ ਅਸੀਂ ਪੀਂਦੇ ਆ, ਸਾਰੇ ਲੋਕ ਹਰ ਰੋਜ਼ ਪੀਂਦੇ ਆ।
ਓਏ
ਮੰਤਰੀ ਸਾਹਿਬ ਤੁਹਾਡੇ ਤਾਂ ਹੁਣੀ ਅੜ ਗਿਆ ਗਲੇ 'ਚ ਹੈ।
ਓਏ
ਨਾ ਪੀਣ ਵਾਲਾ ਪਾਣੀ ਛੱਡਿਆ ਤੁਸੀਂ, ਛੱਡਿਆ ਕਿਤੇ ਪੀਣ ਵਾਲਾ ਪਾਣੀ? ਆ ਫੈਕਟਰੀਆਂ ਦਾ ਗੰਦ ਨਦੀਆਂ 'ਚ ਡੇਗੀ ਜਾਂਦੇ ਹੋ। ਮਾਲਵਾ ਬੈਲਟ ਹੈਜਾ, ਕੈਂਸਰ, ਟਾਈਫਾਇਡ ਵਰਗੀਆਂ ਬਿਮਾਰੀਆਂ ਨਾਲ ਪੀੜਤ ਹੈ। ਹੈ ਆ ਕਿੰਨੇ ਨੌਜਵਾਨ ਮਰਦੇ ਆ, ਕਿੰਨੇ ਬੱਚੇ ਮਰਦੇ ਆ, ਕਿੰਨੇ ਬੁੱਢੇ ਮਰਦੇ ਆ, ਕਦੇ ਹਿਸਾਬ ਲਾਇਆ ਤੂੰ? ਹੈਂ? ਤੇਰਾ ਪਰਿਵਾਰ ਪੀ ਲੂਗਾ ਇਹ ਪਾਣੀ? ਜਮਾ ਨਹੀਂ ਪੀਂਦਾ, ਤੇਰੇ ਤਾਂ ਲੱਗਿਆ ਨਹੀਂ ਹੈਗਾ। ਫੇਰ ਕਹਿੰਦੀ ਹੈ ਬੇਬੇ ਬੋਲਦੀ ਹੈ। ਨਾ ਬੇਬੇ ਬੋਲੇ ਨਾ ਹੋਰ ਦੱਸ ਬੇਬੇ ਕੀ ਕਰੇ?
ਆ ਭੱਜ ਲੈ ਧੀਏ, ਭੱਜ ਲੈ, ਭੱਜ ਲੈ, ਭੱਜ ਲੈ।
ਭੱਜੋ ਇੱਥੋਂ। ਆ ਮੰਤਰੀਆਂ ਨੇ ਵੀ ਬੇੜਾ ਗਰਕ ਕਰ ਰੱਖਿਆ ਪੁੱਤ। ਆ ਮੰਤਰੀਆਂ ਤੋਂ ਬਹੁਤੀ ਆਸ ਨਾ ਰੱਖਿਆ ਕਰੋ ਭਾਈ। ਆ ਮੰਤਰੀਆਂ ਮੰਤਰੀਆਂ ਨੇ ਨਹੀਂ ਕੁਛ ਕਰਨਾ। ਵੋਟਾਂ ਵੇਲੇ ਆਉਂਦੇ ਆ ਤੇ ਵਗ ਜਾਂਦੇ ਆ, ਮੁੜ ਕੇ ਹਾਲ ਨਹੀਂ ਪੁੱਛਦੇ ਸਾਡਾ। ਚੱਲ ਮੇਰੇ ਪੰਜਾਬ ਦੇ ਪਾਣੀ, ਆਪਣੀ ਦੋਹਾਂ ਦੀ ਇੱਕੋ ਕਹਾਣੀ। ਹੁਣ ਪੰਜਾਬ ਨਹੀਂ ਰਿਹਾ ਸਮਿਆਂ ਦਾ ਹਾਣੀ। ਆ ਪੱਗ ਸਾਡੀ ਧਰਨਿਆਂ ਚ ਰੁਲ ਗਈ, ਨੌਜਵਾਨੀ ਬਾਹਰ ਨੂੰ ਤੁਰ ਗਈ, ਬੱਚਿਆਂ ਨੂੰ ਮਾਂ ਬੋਲੀ ਭੁੱਲ ਗਈ। ਚੱਲ ਪੁੱਤ, ਹੁਣ ਤੂੰ ਕੌਣ ਹੈ ਬੀਬਾ?
ਬੇਬੇ ਜੀ, ਮੈਂ ਗੁਰਮੁਖੀ।
ਗੁਰਮੁਖੀ? ਪੰਜਾਬ ਚੋਂ ਕਦੋਂ ਦੀ ਮਰ ਗਈ ਗੁਰਮੁਖੀ, ਤੇ ਮੈਨੂੰ ਨਹੀਂ ਪਤਾ ਬੀਬਾ ਤੂੰ ਕੌਣ ਹੈ। ਜਾ ਭੱਗ ਜਾ ਇੱਥੋਂ, ਮੈਂ ਪਹਿਲਾਂ ਹੀ ਬਹੁਤ ਦੁਖੀ ਹਾਂ।
ਨਹੀਂ ਬੇਬੇ ਜੀ, ਜਿਸ ਬੋਲੀ 'ਚ ਮਹਾਨ ਗ੍ਰੰਥ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਗਏ ਹੋਣ, ਉਹ ਬੋਲੀ ਪੰਜਾਬ 'ਚੋਂ ਕਿਵੇਂ ਮਰ ਸਕਦੀ ਹੈ? ਨਹੀਂ ਮਰ ਸਕਦੀ।
ਹੋ ਮੈਨੂੰ ਚੁੰਮਿਆ ਯਾਰ ਫਰੀਦਾ।
ਆਣ ਫਰੀਦਾ, ਮੈਨੂੰ ਇਸ਼ਕ ਦਾ ਮੋਦਰ ਕੀਤਾ, ਬਾਬੇ ਨਾਨਕ ਦੀ ਮੈਂ ਸੀਸ ਹਾਂ, ਬਾਹੂ ਦਾ ਮੈਂ ਅਕੀਦਾ। ਮੇਰੇ ਬਿਰਕੋ ਗਾਵੇ ਪਾਤਰ, ਮੇਰੇ ਗਮ ਨੂੰ ਸ਼ਿਵ ਨੇ ਜੀਤਾ। ਮੈਂ ਅੱਖਰ ਅੱਖਰ ਨਾਲ ਹਵਾ ਦੇ ਵਗਦੀ ਰਹਿਣਾ ਏ, ਮੈਂ ਅੱਖਰ ਅੱਖਰ ਨਾਲ ਹਵਾ ਦੇ ਵਗਦੀ ਰਹਿਣਾ ਏ। ਮੈਂ ਪੰਜਾਬੀ ਸੂਰਜ ਵਾਂਗਰ ਮਗਦੀ ਰਹਿਣਾ ਏ, ਮੈਂ ਪੰਜਾਬੀ ਸੂਰਜ ਵਾਂਗਰ ਮਗਦੀ ਰਹਿਣਾ।